ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਬਰਨਾਲੇ ਟਰੈਕਟਰ ਦੀ ਮੰਡੀ ਤੇ। ਤੇ ਬਾਈ ਬੇਅੰਤ ਆਪਣੇ ਨਾਲ ਆ ਕੇ ਸਾਰੀ ਗੱਲਬਾਤ ਕਰਾਂਗੇ, ਕਿੰਨੇ ਟਰੈਕਟਰ ਹੁੰਦੇਗੇ, ਕੀ ਕੀ ਮਾਡਲ ਨੇ। ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਹੈ ਜੀ?
ਹੈਗੇ 6-7।
6-7 ਹੈਗੇ ਜੀ। ਠੀਕ ਹੈ ਬਾਈ ਜੀ। ਤੇ ਕਾਗਜ਼ ਪੱਤਰਾਂ ਦੇ ਓਕੇ ਹੁੰਦੇ ਬਾਈ ਜੀ?
ਓਕੇ ਵੀਰੇ।
ਠੀਕ ਹੈ ਜੀ। ਜਿੰਨੇ ਟਰੈਕਟਰ ਹੁੰਦੇ ਪੰਜਾਬ ਨੰਬਰ ਹੁੰਦੇ ਕਿ ਹਰਿਆਣਾ?
ਸਾਰੇ ਪੰਜਾਬ ਨੰਬਰ, ਲੋਨ ਵਗੈਰਾ ਜੇ ਕਿਸੇ ਨੇ ਕਰਵਾ ਕੇ ਲੈਣਾ, ਲੋਨ ਵਗੈਰਾ ਵੀ ਕਰਵਾ ਦਾਂਗੇ, ਜਾਂ ਕਿਸੇ ਨੇ ਪੁਰਾਣਾ ਟਰੈਕਟਰ ਵੇਚਣਾ ਉਹ ਵੀ ਦੱਸ ਸਕਦਾ, ਖਰੀਦ ਵੀ ਲਵਾਂਗੇ।
ਠੀਕ ਹੈ ਜੀ। ਠੀਕ ਹੈ, ਮੰਨ ਕੇ ਚੱਲੋ ਸਾਰੀਆਂ ਸੁਵਿਧਾ ਉਪਲਬਧ ਨੇਗੀਆਂ।
ਸੁਵਿਧਾ ਉਪਲਬਧ ਆ।
ਠੀਕ ਹੈ ਜੀ। ਜਿਵੇਂ ਆਪਾਂ ਕਹਦੇ ਪਹਿਲਾਂ ਟਰੈਕਟਰ ਵੇਚਣ ਦੀ ਲੋੜ ਨਹੀਂ, ਪਹਿਲਾਂ ਸਾਡੇ ਕੋਲ ਹੀ ਲਿਆਓ।
ਵਿੱਚ ਕਟਾਉਣਾ, ਵੇਚਣਾ, ਲੈਣਾ, ਜੋ ਮਰਜ਼ੀ।
ਠੀਕ ਹੈ, ਠੀਕ ਹੈ।
ਲੋਨ
ਟਰੈਕਟਰ ਦੇ ਰੇਟ ਦਾ ਟਰੈਕਟਰ ਲੈਂਦੇ ਹੋ ਜਾਂ ਉੱਪਰ ਦੀ ਹੋਵੇ ਜਦੀ ਉਹ ਵੀ ਲੈ ਲੈਂਦੇ ਹੋ?
ਉਹ ਕੋਈ ਮਰਜ਼ੀ ਹੋਵੇ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਸਵਰਾਜ 855 ਨਾਭੀ ਕਲਰ ਵਾਲਾ ਦਿਖਾ ਦੀ ਪਹਿਲਾਂ, ਤੇ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਸਾਰਾ ਰੀਜਨਲ ਵੀਰੇ।
ਇਹ ਵੀ ਸਾਰਾ ਓਰੀਜਨਲ ਹੈਗਾ ਤੇ ਕੰਡੀਸ਼ਨ ਦਾ ਓਕੇ ਪਿਆ ਹੈਗਾ ਬਾਈ ਜੀ। ਤੇ ਬਾਕੀ ਓਕੇ। ਤੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਜੀ?
ਇੰਜਨ ਗੇਅਰ ਦਾ ਰੁਪਈਆ ਵੀਰੇ ਯਾਰ, ਬਾਕੀ ਲੈ ਜਾਓ ਚਾਹੇ।
ਬਾਕੀ ਬਾਈ ਜੀ। ਠੀਕ ਆ ਬਾਈ ਜੀ। ਇਹ ਬਾਈ ਜੀ ਕਿ ਬਾਈ ਕਹਿੰਦਾ ਆਓ, ਫਸਟ ਪਾਰਟੀ ਦਾ ਗਾ ਤੇ ਲੋਕਲ ਹੀ ਬਰਨਾਲੇ ਦਾ ਨੰਬਰ ਹੈਗਾ।
ਫਸਟ ਪਾਰਟੀ ਆ। ਬਰਨਾਲਾ ਨੰਬਰ ਆ।
ਠੀਕ ਆ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਮਗਰਲੇ 70 ਪੈਸੇ, ਮੂਹਰਲੇ 80 ਪੈਸੇ।
ਠੀਕ ਹੈ, ਮਗਰਲੇ 70 ਪੈਸੇ ਆ ਤੇ ਮੂਹਰਲੇ 80 ਪੈਸੇ ਆ ਤੇ ਸਾਦੇ ਕਟਾਈ ਵਾਲਾ ਗਿਆ। ਤੇ ਇਹ ਟਰੈਕਟਰ ਬਾਈ ਜੀ ਉਹ ਹੈਗਾ, ਜਿਵੇਂ ਕਹਿ ਦਈਏ ਨਾਭੀ ਕਲਰ ਵਾਲਾ, ਜਿੱਥੋਂ 855 ਸਟਾਰਟ ਹੋਇਆ ਸੀ। ਤੇ ਮਾਡਲ ਹੈਗਾ 99 ਬਾਈ ਜੀ। ਕੀ ਡਿਮਾਂਡ ਹੈ ਜੀ?
2,55,000।
2,55,000।
ਹਾਂਜੀ,
ਤੇ ਬਾਕੀ ਸਾਡੇ ਸੜਾਵੇ ਦੀ ਗੱਲ ਕਰੀਏ ਜੀ?
ਕੋਈ ਗੱਲ ਨਹੀਂ, ਹੋ ਜੂ ਮੌਕੇ ਤੇ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ, ਤੇ ਇਹ ਤੋਂ ਵੱਧ ਰੇਟ ਦਾ ਵੀ ਬਾਈ ਕਹਿੰਦਾ ਟਰੈਕਟਰ ਕੱਟ ਲਾਂਗੇ। ਤੇ ਅੱਗੇ ਬਾਈ ਸਵਰਾਜ 855। ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ। ਤੇ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਸ਼ੌਂਕ ਨੂੰ ਆਗੀ?
ਹਾਂ, ਇਹ ਸ਼ੌਂਕ ਨੂੰ ਲਵਾਈ।
ਠੀਕ ਹੈ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਮਗਰਲੇ 90 ਪੈਸੇ, ਮੂਹਰਲੇ ਨਵੇਂ।
ਮਗਰਲੇ 90 ਪੈਸੇ ਤੇ ਮੂਹਰਲੇ ਨਵੇਂ।
ਮੂਹਰਲੇ
ਤੇ ਬਾਕੀ ਤੁਸੀਂ ਦੇਖ ਹੀ ਸਕਦੇ ਬਾਈ ਜੀ, ਅਜੇ ਤੱਕ ਡੁੰਮਣੀ ਵੀ ਨਾਲ ਹੀ ਪਈਆਂ ਨੇਗੀਆਂ। ਤੇ ਫੁੱਲ ਟੌਪ ਮਾਡਲ ਆ ਗਿਆ ਤੇ 4 ਸਟਾਰ ਚ ਆ ਗਿਆ। ਕਿੰਨੇ ਮਾਡਲ ਆ ਬਾਈ ਜੀ?
ਹਾਂਜੀ, 16।
16 ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ?
5,55,000।
ਤਿੰਨੇ ਪੰਜ ਤੇ ਇੱਕ ਦੋ ਇਹ ਪੰਜ ਹੋ ਗਏ, ਪੰਜ ਪੰਜ ਹੋ ਗਏ, ਪੰਜ ਪੰਜ ਹੋ ਗਏ।
ਤਿੰਨੇ ਪੰਜ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਏਗਾ ਬਾਈ ਜੀ। ਇੱਕ ਵਾਰੀ ਕੰਟੈਕਟ ਬਾਈ ਨਾਲ ਜ਼ਰੂਰ ਕਰ ਲਿਓ। ਤੇ ਅੱਗੇ ਬਾਈ ਜੀ ਸਵਰਾਜ 744।
ਸੱਤ ਸੌ।
ਤੇ ਬਾਕੀ ਬਾਈ ਜੀ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਮਾਡਲ ਆਪਾਂ ਬਾਅਦ ਚ ਗੱਲ ਕਰਾਂਗੇ ਬਾਈ ਜੀ।
ਹਾਂਜੀ,
ਠੀਕ ਹੈ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ 80 ਪੈਸੇ ਜੀ।
80 ਪੈਸੇ ਟਾਇਰ ਪਏ ਨੇਗੇ ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ, ਜਿੰਨਾ ਹੈਗਾ ਕਲਮ ਤੱਕ ਦਾ ਨਿਸ਼ਾਨ ਨਹੀਂ ਹੈਗਾ ਤੇ ਸਾਦੀ ਕਟਾਈ ਵਾਲਾ ਗਿਆ। ਤੇ ਹੁਣ ਮਾਡਲ ਦੀ ਗੱਲ ਕਰੀਏ ਬਾਈ ਜੀ, ਤਕਰੀਬਨ ਜੇ ਮੇਰੇ ਹਿਸਾਬ ਨਾਲ ਲਾ ਕੇ ਚੱਲੀਏ 16 17 ਮਾਡਲ ਵਰਗੀ ਕੰਡੀਸ਼ਨ ਪਈ ਆ। ਤੇ ਕਿੰਨੇ ਮਾਡਲ ਆ ਬਾਈ ਜੀ?
10।
ਲੈ ਬਾਈ ਜੀ, 10 ਮਾਡਲ ਹੈਗਾ। ਤੇ ਪਹਿਲਾਂ ਵੀ ਇੱਕ ਟਰੈਕਟਰ ਬਾਈ ਜੀ ਇਹਨਾਂ ਕੋਲ ਇਦਾਂ ਦਾ ਆਇਆ ਸੀਗਾ ਸਵਰਾਜ 744, ਤੇ ਇਦਾਂ ਇੰਨੇ ਮਾਡਲ ਸੀਗਾ, ਪਰ ਕੰਡੀਸ਼ਨ ਉਹਦੀ ਵੀ ਇਦਾਂ ਦੀ ਸੀਗੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
3,65,000। 65,000।
3,65,000। ਮਾਨਤਾਨ ਜੀ?
ਮਾਣ ਤਾਨ ਹੋ ਜੂ, ਕੋਈ ਗੱਲ ਨਹੀਂ।
ਸਹੀ ਜਿਹਾ ਕਰ ਦਿਓ ਜੀ।
ਹੋ ਜੂ, ਮੈਂ ਕਿਹਾ ਗੱਲ ਹੀ ਕੋਈ ਨਹੀਂ।
ਠੀਕ ਹੈ ਬਾਈ ਜੀ, ਮਾਣ ਤਾਨ ਹੋ ਜਾਊਗਾ। ਤੇ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਸੋਨਾਲੀਕਾ 750 ਦਾ RX ਵਾਲਾ ਤੇ ਸਾਈਡ ਗੇਅਰ ਚ ਆ ਗਿਆ। ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਤੇ ਕਿੰਨੇ ਮਾਡਲ ਹੈ ਬਾਈ ਜੀ?
12 ਜੀ।
12 ਮਾਡਲ ਹੈਗਾ ਤੇ ਓਰੀਜਨਲ ਦੀ ਬਾਈ ਜੀ?
ਸਾਰਾ ਓਰੀਜਨਲ ਆ।
ਗਾਰੰਟੀ ਆ?
ਗਾਰੰਟੀ ਆ।
ਠੀਕ ਆ ਬਾਈ ਜੀ। ਤੇ ਟਰੈਕਟਰ ਵੀ ਬਾਕੀ ਬੋਲਦਾ ਹੈਗਾ।
ਟਾਇਰ ਵੀ MRF ਦੇ ਨਵੇਂ ਆ।
ਲੈ ਵੀ ਜੀ, ਟਾਇਰ ਵੀ ਨਵੇਂ ਹੈਗੇ ਤੇ ਫਰੰਟ ਟਾਇਰ ਅਪੋਲੋ ਦੇ ਨੇ, ਬੈਕ MRF ਦੇ ਨੇ ਤੇ 14 ਦੇ ਟਾਇਰਾਂ 'ਚ ਆ ਬਾਈ ਜੀ। ਲਓ ਬਾਈ, ਚੈੱਕ ਵੀ ਕਰ ਲਓ। ਤੇ ਬਾਕੀ ਹੁੱਡ ਹੁੱਡ ਵਗੈਰਾ ਲੱਗੀ ਹੋਈ ਆ। 55 HP ਆ ਗਿਆ, 12 ਮਾਡਲ ਆ। ਕੀ ਡਿਮਾਂਡ ਆ ਬਾਈ ਜੀ ਦੀ?
3,95,000।
3,95,000 ਰੁਪਏ ਡਿਮਾਂਡ ਹੈਗੀ। ਬਾਕੀ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਇੰਜਨ ਗੇਅਰ ਦਾ ਪੂਰਾ ਕੋਕਾ ਪੀਸ ਪਿਆ।
ਹੋ ਜੂ, ਹੋ ਜੂ, ਮਾਨਤਾਨ ਤਾਂ ਕਰ ਦਾਂਗੇ।
ਤੇ ਇਹ ਵੀ ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਜੀ, ਪੰਜਾਬ, ਫਸਟ ਪਾਰਟੀ।
ਠੀਕ ਆ, ਫਸਟ ਪਾਰਟੀ ਦਾ। ਲੈ ਬਾਈ ਜੀ, ਫਸਟ ਪਾਰਟੀ ਦਾ ਪੰਜਾਬ ਨੰਬਰ ਆ। ਬੇਅੰਤ ਬਾਈ ਕੋਲੋਂ ਵੀ ਇਦਾਂ ਦੇ ਟਰੈਕਟਰ ਮਿਲਦੇ ਨੇ ਬਾਈ ਜੀ, ਜਿਵੇਂ ਕਹਦੀਏ ਫਸਟ ਪਾਰਟੀ ਵਾਲੇ ਤੇ ਘੱਟ ਚੱਲੇ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ। ਤੇ ਜੇ ਬਾਈ ਜੀ ਇਹ ਟਰੈਕਟਰ ਕਿਸੇ ਵੀ ਥਾਂ ਤੇ ਜਾਂ ਮੰਡੀ ਵਿੱਚ, ਚਾਹੇ ਦੀ ਰੋਡ ਉੱਪਰ, ਚਾਹੇ ਦੀ ਖੇਤ ਵਿੱਚ, ਚਾਹੇ ਦੀ ਘਰੇ, ਜੇ ਟਰੈਕਟਰ ਦੇਖਦਾ ਗਾ ਨਾ ਤੇ ਇਹ ਟਰੈਕਟਰ ਨੂੰ ਦੇਖ ਕੇ ਨਾ ਸਿੱਧੂ ਮੂਸੇਵਾਲੇ ਦੀ ਯਾਦ ਆ ਜਾਂਦੀ ਆ। ਤੇ ਇਦਾਂ ਦੀ ਕੰਡੀਸ਼ਨ ਦੇ ਟਰੈਕਟਰ ਨੇ ਬਾਈ ਜੀ। ਪਹਿਲਾਂ ਇਹਨੂੰ ਡਾਊਨ ਚਲਿਆ ਗਿਆ ਸੀ, ਪਰ ਸਿੱਧੂ ਮੂਸੇਵਾਲੇ ਕਰਕੇ ਪੂਰਾ ਅਪ ਚੱਲਿਆ ਗਿਆ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
2001।
2001 ਮਾਡਲ, ਸਾਰਾ ਓਰੀਜਨਲ ਟਰੈਕਟਰ ਆ ਬਾਈ ਜੀ। ਟਾਇਰ ਟੱਪਿਆਂ ਦੀ ਗੱਲ ਕਰੀਏ ਜੀ, ਟਾਇਰ ਕਿੰਨੇ ਪੈਸੇ?
ਟਾਇਰ 90 ਪੈਸੇ ਜੀ।
90 ਪੈਸੇ। ਇਹ ਵੀ ਸਾਰਾ ਓਰੀਜਨਲ ਹੈਗਾ, ਕੋਕਾ ਪੀਸ ਆ। ਤੇ ਇੰਜਨ ਗੇਅਰ ਦੀ ਬਾਈ ਜੀ?
ਗਾਰੰਟੀ।
ਇੰਜਨ ਗੇਅਰ ਦੀ ਗਾਰੰਟੀ ਹੈਗੀ। ਤੇ ਜਮਦੂਤ ਦਾ ਝੋਟਾ ਤੇ ਬਿਨਾਂ, ਠੀਕ ਹੈ, ਬਿਨਾਂ ਪਾਵਰ ਸਟੀਅਰਿੰਗ ਤੋਂ ਆ।
ਓਰੀਜਨਲ ਆ ਸਾਰਾ।
ਤੇ DI ਹੋਇਆ ਹੋਇਆ ਹੈਗਾ, DI ਹੋਇਆ ਹੋਇਆ ਹੈਗਾ।
ਹਾਂ,
ਠੀਕ ਹੈ ਜੀ। ਇੱਕ ਮਾਡਲ ਆ ਤੇ ਕੀ ਡਿਮਾਂਡ ਆ ਬਾਈ ਜੀ?
3,55,000।
ਤਾਂ ਵੀ 3,55,000 ਰੁਪਏ ਡਿਮਾਂਡ ਹੈਗੀ।
ਓਰੀਜਨਲ ਡੀ ਹੋਇਆ, ਟਰਮ 3।
ਠੀਕ ਹੈ ਜੀ। ਬਾਈ ਜੀ DI ਹੋਇਆ ਹੋਇਆ ਹੈਗਾ, ਟਰਮ 3 ਆ।
ਟਰਮ 3 ਆ, ਇਹ ਨਹੀਂ ਹੈਗਾ ਵੀ ਸਿੰਪਲ ਡੀ ਕਰਾਇਆ ਵਾ।
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਵਿੱਚੋਂ ਵੀ ਚੈੱਕ ਕਰ ਲਓ ਬਾਈ ਜੀ।
ਹਾਂ,
ਇਦਾਂ ਲੱਗ ਰਿਹਾ ਬਾਈ ਜੀ ਜਿਵੇਂ ਆਪਾਂ ਕਹਦੀਏ ਸ਼ੋਅ ਲਾ ਕੇ ਨਾ ਕੰਮ ਲਿਆ ਹੋਵੇ। ਤੇ ਪੂਰਾ ਕੋਕਾ ਪੀਸ ਪਿਆ ਹੈਗਾ। ਤੇ ਬਾਕੀ ਸਕਰੀਨ ਉੱਪਰ ਨੰਬਰ ਆ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੋਵੇ ਬਾਈ ਨਾਲ ਕਰ ਲਿਓ। ਤੇ ਵੀ ਅਗਲਾ 855 ਵੀ ਦਿਖਾ ਦਈਏ ਤੁਹਾਨੂੰ।
ਉਹ ਖੋਲ,
ਤੇ ਲਓ ਬਾਈ ਜੀ, 4 ਸਟਾਰ ਰਿਵਰਸ PTO ਤੇ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ।
ਇਹ ਪਾ ਦਿੰਦੇ ਆ।
ਤੇ ਕਿੰਨੇ ਮਾਡਲ ਆ ਬਾਈ ਜੀ?
17।
ਤੇ ਘੰਟੇ ਦੇ ਹਿਸਾਬ ਨਾਲ ਜੇ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲੇ ਹੋਊਗਾ?
ਚੱਲੇ 1800 ਘੰਟਾ, ਨਾਲ ਦੇ ਟਾਇਰ ਸਾਰਾ ਕੁਝ।
1800 ਘੰਟੇ। ਠੀਕ ਹੈ, ਨਾਲ ਦੇ ਟਾਇਰ ਟੱਪ ਗਏ ਜਿੰਨੇ ਵੀ ਹੈਗੇ। ਇੰਜਨ ਗੇਅਰ ਦਾ ਤਾਂ ਰੁਪਈਏ ਹੈ ਬਾਈ ਕਹਿੰਦਾ। ਤੇ ਲਓ ਬਾਈ ਚੈੱਕ ਕਰ ਲਓ। ਤੇ ਕਿੰਨੇ ਕੁ ਪੈਸੇ ਪਏ ਹੋਣਗੇ ਟਾਇਰ ਬਾਈ ਜੀ?
ਟਾਇਰ ਮੰਨ ਲਓ 80 ਪੈਸੇ।
ਠੀਕ ਹੈ ਜੀ, 80 ਪੈਸੇ। ਤੇ 14 ਦੇ ਟਾਇਰਾਂ 'ਚ ਬਾਈ ਜੀ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ?
575।
ਤਾਂ ਵੀ 575 ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਚਲੋ ਬਾਈ ਚੈੱਕ ਵੀ ਕਰ ਲਓ ਕੰਡੀਸ਼ਨ, ਓਕੇ ਰਿਪੋਰਟ 'ਚ ਪਈ ਆ। ਠੀਕ ਹੈ ਬਾਈ, ਹੋਰ ਤਾਂ ਨਹੀਂ ਬਾਈ ਜੀ ਕੋਈ?
ਨਾ ਬਸ।
ਠੀਕ ਹੈ ਬਾਈ ਜੀ, ਧੰਨਵਾਦ।
ਓਕੇ।
ਲਓ ਬਈ, ਅੱਗੇ ਭੋਲੇ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਜੀ।
ਅੱਜ ਫੇਰ ਦੋ ਸਵਰਾਜ 735 ਦੇ।
ਅੱਜ ਦੋ ਸਵਰਾਜ 735 ਜੀ।
ਬਾਈ ਕਹਿੰਦੇ ਇਹ ਨਹੀਂ ਹਟਦਾ, ਕਹਿੰਦੇ ਇਹ ਤਾਂ ਬਾਦਸ਼ਾਹ ਬਣ ਕੇ ਰਹੂਗਾ, ਬਾਦਸ਼ਾਹ ਮੰਨਿਆ ਜਾਂਦਾ ਬਾਈ।
ਇਹ ਹਾਂ ਹਾਂ,
ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂ ਕਿ ਕਿੰਨੇ ਮਾਡਲ ਆ ਭੋਲੇ ਬਾਈ ਇਹ?
ਇਹ 93 ਮਾਡਲ ਆ ਜੀ।
ਲੈ ਵੀ 93 ਮਾਡਲ ਆ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਇੰਜਨ ਗੇਅਰ ਦੀ ਜੀ?
ਓਕੇ ਵੀਰੇ।
ਇੰਜਨ ਗੇਅਰ ਦੀ ਓਕੇ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਤੇ ਮਗਰਲੇ ਬਾਈ ਨਵੇਂ ਵਰਗੀ ਨੇ।
ਠੀਕ ਹੈ ਜੀ, ਫਰੰਟ ਪੈਣਗੇ 45 ਕੁ ਪੈਸੇ।
45 ਕੁ ਬਸ।
ਠੀਕ ਹੈ, ਓਰੀਜਨਲ ਹੀ ਬਾਈ ਜਿੰਨਾ ਹੈਗਾ?
ਹਾਂ, ਜਿੰਨਾ ਹੈਗਾ ਰਹਿਣ ਵਾਲੀ ਹੈ ਜੀ।
ਠੀਕ ਹੈ ਜੀ, ਕਿੰਨੇ ਮਾਡਲ ਹੈ ਜੀ?
ਇਹ 93 ਮਾਡਲ ਹੈ ਵੀਰੇ।
ਲੈ ਵੀ 93 ਮਾਡਲ ਹੈਗਾ। ਤੇ ਜਿਵੇਂ ਆਪਾਂ ਕਹਿ ਦਈਏ ਭੋਲੇ ਬਾਈ ਕੋਲੋਂ ਕੋਕਾ ਪੀਸ ਤਾਂ ਮਿਲਦੇ ਮਿਲਦੇ ਨੇ। ਜਿਹੜਾ ਟਰੈਕਟਰ ਸਵਰਾਜ 735 ਕਿਸੇ ਵੀ ਤਰ੍ਹਾਂ ਦਾ ਖਰੀਦਣਾ ਹੋਵੇ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਕੀ ਡਿਮਾਂਡ ਆ ਬਾਈ ਜੀ?
1,45,000 ਰੁਪਏ।
ਤਾਂ ਵੀ 1,45,000 ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਅੱਗੇ ਵੀ ਦਿਖਾਉਣੇ ਤੁਹਾਨੂੰ ਸਵਰਾਜ 735। ਤੇ ਲਓ ਬਾਈ ਜੀ, ਚੈੱਕ ਕਰੋ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2000 ਮਾਡਲ ਆ ਜੀ।
ਇਹ ਪੂਰਾ 2000 ਮਾਡਲ ਹੈਗਾ।
ਹਾਂਜੀ।
ਲੈ ਬਾਈ ਜੀ, ਪੂਰਾ 2000 ਮਾਡਲ ਹੈਗਾ। ਤੇ ਬਾਕੀ ਤੁਸੀਂ ਟੱਚਿੰਗ ਫਚਿੰਗ ਦੇਖ ਸਕਦੇ ਹੋਗੇ, ਓਕੇ ਰਿਪੋਰਟ ਚ ਹੈਗਾ। ਤੇ ਇਹ ਤਾਂ ਨਹੀਂ ਕੋਈ ਟੱਚਿੰਗ ਫਚਿੰਗ ਹੋਈ?
ਨਹੀਂ ਨਹੀਂ, ਸਾਰਾ ਓਰੀਜਨਲ ਜਿੰਨਾ ਹੈ।
ਸਾਰਾ ਓਰੀਜਨਲ ਹੀ ਹੈਗਾ।
ਹਾਂਜੀ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬੋਲੇ?
ਟਾਇਰ ਤਾਂ ਲਾ ਲਓ ਵੀ 90 ਪੈਸੇ ਟਾਇਰ ਹੈਗੇ ਨੇ।
ਠੀਕ ਹੈ, 90 ਪੈਸੇ 10 ਵੀ ਰਹੇ ਨੇ, ਕਹਾਣੇ ਵਰਗੇ ਟਾਇਰ ਨੇ।
ਹੂੰ ਆਹ ਵਰਗਾ ਟਾਇਰ ਪਾਏ ਹੋਈ ਗੱਲ ਹੀ ਨਹੀਂ।
ਠੀਕ ਹੈ ਬਾਈ ਜੀ, ਤੇ ਬਾਕੀ ਪੂਰਾ ਚੰਗਾ ਟਰੈਕਟਰ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹ ਵੀਰੇ ਮੰਗਦਾ 2,05,000 ਰੁਪਏ ਵੀਰੇ।
ਠੀਕ ਹੈ, 2,05,000 ਤੇ 2000 ਮਾਡਲ ਹੈਗਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
5000 ਰੁਪਏ, ਹਾਂਜੀ ਹਾਂਜੀ।
ਤੇ ਸਹੀ ਲੋਕੇਸ਼ਨ ਕੀ ਹੈਗੀ ਭੋਲੇ, ਕਿਹੜਾ ਪਿੰਡ ਹੈ ਜੀ ਆਪਣਾ?
ਜੋਧਪੁਰ ਪਿੰਡ ਆ ਵੀਰੇ।
ਠੀਕ ਹੈ ਜੀ। ਤੇ ਬਾਕੀ
ਹਾਂਜੀ, ਚੀਮਾ ਜੋਧਪੁਰ ਬਰਨਾਲੇ ਤੋਂ 8 ਕਿਲੋਮੀਟਰ ਦੀ ਉਹ ਹੈ।
ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ ਸਵਰਾਜ 735।
ਹਾਂ, 735, ਹਾਂਜੀ ਹਾਂ।
ਠੀਕ ਹੈ ਬਾਈ ਭੋਲੇ, ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਧੰਨਵਾਦ, ਠੀਕ ਹੈ ਵੀਰੇ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।